ਮੈਂ ਸਰਬਜੀਤ ਸਿੰਘ ਸਨ of Gian Singh, ਪਿੰਡ ਸੁਰਖਪੁਰ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਹਾਂ। ਕੱਲ੍ਹ ਮਿਤੀ ਅਠਾਰਾਂ ਚਾਰ ਪੱਚੀ ਨੂੰ ਰਾਤ ਦੇ ਸਮੇਂ ਸਾਡੇ ਪਿੰਡ ਪਿੰਡ ਸੁਰਖਪੁਰ ਅਨਾਜ ਮੰਡੀ ਵਿੱਚ ਪੁਲਿਸ ਅਫਸਰ ਦੋ ਆੜ੍ਹਤੀਆਂ ਦੇ ਝਗੜੇ ਦਾ ਕਰਕੇ ਗਏ ਸੀਗੇ, ਜੋ ਰਸਤੇ ਦਾ ਝਗੜਾ ਸੀਗਾ ਉਹਦਾ ਕਰਕੇ ਗਏ ਸੀਗੇ। ਮੈਂ ਰੋਸ ਵਿੱਚ ਆਣ ਕੇ ਆਪਣੇ ਸਿੱਖ ਕਕਾਰਾਂ ਦੀ ਬੇਅਦਬੀ ਬੇਅਦਬੀ ਸੰਬੰਧੀ ਬਿਆਨ ਦਿੱਤਾ, ਮੀਡੀਆ ਵਿੱਚ ਬਿਆਨ ਦਿੱਤਾ ਸੀਗਾ, ਜਦ ਕਿ ਮੇਰੇ ਕਕਾਰਾਂ ਦੀ ਬੇਅਦਬੀ ਨਹੀਂ ਸੀ ਹੋਈ।
ਦੇ ਵਿੱਚ ਇੱਕ ਮਸਲਾ ਆੜਤੀਆਂ ਦਾ ਰਾਹ ਦੇ ਝਗੜੇ ਨੂੰ ਲੈ ਕੇ ਚੱਲ ਰਿਹਾ ਸੀ, ਜੋ ਮਾਰਕੀਟ ਕਮੇਟੀ ਦੇ ਵਿਚਾਰ ਅਧੀਨ ਭੇਜਿਆ ਗਿਆ। ਕੱਲ ਸਾਨੂੰ ਕੰਪਲੇਂਟ ਰਿਸੀਵ ਹੋਈ ਕਿ ਉਸੇ ਮੈਟਰ ਨੂੰ ਲੈ ਕੇ ਤਕਰਾਰ ਹੋ ਸਕਦਾ, ਜਿੱਥੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਇੱਕ ਲੜਕਾ ਸਰਬਜੀਤ ਸੀ, ਜਿਸ ਨਾਲ ਏਐਸਆਈ ਰਜਿੰਦਰ ਸਿੰਘ ਦੀ ਬਹਿਸਬਾਜ਼ੀ ਹੋ ਗਈ, ਜਿਸ ਸੰਬੰਧੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਕਿ ਉਹਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ। ਚਲੋ, ਜਿਹੜੀ ਗੰਭੀਰਤਾ ਨਾਲ ਉਸ ਵੀਡੀਓ ਨੂੰ ਵਾਚਿਆ ਗਿਆ, ਮੌਕੇ ਦੀ ਪੜਤਾਲ ਕੀਤੀ ਗਈ, ਅਜਿਹਾ ਕੋਈ ਤੱਥ ਸਾਹਮਣੇ ਨਹੀਂ ਆਇਆ ਜਿਸ ਵਿੱਚ ਬੇਅਦਬੀ ਹੋਈ ਹੋਵੇ। ਤਾਂ ਇਸ ਸੰਬੰਧੀ ਜਿਹੜਾ ਸਰਬਜੀਤ ਸਿੰਘ ਆ, ਉਹਨੇ ਵੀ ਵੱਖਰੇ ਤੌਰ ਤੇ ਬਿਆਨ ਦਿੱਤਾ ਹੈਗਾ ਕਿ ਅ, ਕੋਈ ਕੋਈ ਐਵੇਂ ਦੀ ਬੇਅਦਬੀ ਨਹੀਂ ਹੋਈ। ਮੈਂ ਵੀ ਆਪ ਜੀ ਨੂੰ ਮੈਸੇਜ ਦੇ ਰਹੀ ਹਾਂ ਕਿ ਝੂਠੀਆਂ ਅਫਵਾਹਾਂ ਤੇ ਯਕੀਨ ਨਾ ਕਰੋ।